ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤਸਵੀਰਾਂ ਲਗਾਤਾਰ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਤੇ ਲਗਾਤਾਰ ਜਿਹੜੀਆਂ ਤਸਵੀਰਾਂ ਅੱਜ ਦੀਆਂ ਤੁਹਾਨੂੰ ਅਸੀਂ ਅੰਮ੍ਰਿਤਸਰ ਦੇ ਏਰੀਆ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਅਸੀਂ ਜੰਡਿਆਲਾ ਗੁਰੂ ਕੇ ਦੇ ਕੋਲ ਪਹੁੰਚੇ ਹੋਏ ਹਾਂ। ਪਿੰਡ ਦਾ ਨਾਂ ਆ ਦਸ਼ਮੇਸ਼ ਨਗਰ ਲੋਹਲਾ ਤੇ ਇਹਦੇ 'ਚ ਕੋਈ ਨਹੀਂਗਾ ਓਹਲਾ, ਕਿਉਂਕਿ ਇੱਥੇ ਹੁੰਦੀ ਹੈ ਖੇਤੀਬਾੜੀ ਬਹੁਤ ਵਧੀਆ। ਤੇ ਖੇਤੀਬਾੜੀ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਆ ਕਿ ਆਲੂ, ਮਟਰ ਤੇ ਇੱਥੋਂ ਦੇ ਕਿਸਾਨ ਇਕੱਲੇ ਝੋਨੇ ਕਣਕ ਤੇ ਨਹੀਂ ਰਹਿੰਦੇ। ਇੱਥੋਂ ਦੇ ਕਿਸਾਨ ਇੱਕ ਸੀਜ਼ਨ ਦੀਆਂ ਤਿੰਨ ਤਿੰਨ ਫਸਲਾਂ ਲੈ ਲੈਂਦੇ ਨੇ। ਕਹਿਣ ਤੋਂ ਭਾਵ ਕਿ ਪਹਿਲਾਂ ਜਿਹੜਾ ਆ ਉਹ ਝੋਨਾ ਬੀਜ ਲੈਂਦੇ ਨੇ ਜਾਂ ਬਾਸਮਤੀ ਬੀਜ ਲੈਂਦੇ ਨੇ, ਫਿਰ ਨਾਲ ਦੀ ਨਾਲ ਆਲੂ ਮਟਰ ਲੈ ਲੈਂਦੇ ਨੇ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਕਣਕ ਵੀ ਬੀਜਣੀ ਹੈ। ਪਰ ਤੁਸੀਂ ਸਿਰਫ ਰਵੋ ਝੋਨਾ ਤੇ ਲਾ ਲਿਆ ਤੇ ਖਾ ਲਿਆ ਤੇ ਉਸ ਤੋਂ ਬਾਅਦ ਕਣਕ ਬੀਜ ਲਈ। ਇਹਨਾਂ ਦੋ ਫਸਲਾਂ ਤੋਂ ਇਲਾਵਾ ਤੁਸੀਂ ਕੁਝ ਨਹੀਂ ਕਰ ਸਕਦੇ। ਜੇ ਕੁਝ ਮਿਹਨਤਾਂ ਨਾਲ ਕਰਨਾ ਚਾਹੁੰਦੇ ਹੋ, ਪੈਸੇ ਕਮਾਉਣਾ ਚਾਹੁੰਦੇ ਹੋ, ਵਧਣਾ ਫੁੱਲਣਾ ਚਾਹੁੰਦੇ ਹੋ ਤੇ ਇਹਨਾਂ ਲੋਕਾਂ ਕੋਲ ਆਓ, ਇਹਨਾਂ ਲੋਕਾਂ ਕੋਲੋਂ ਸਿੱਖੋ ਵੀ ਆਲੂ ਕਿਵੇਂ ਬੀਜਣੇ ਨੇ ਤੇ ਮਟਰ ਕਿਵੇਂ ਬੀਜਣੇ ਨੇ। ਇਹਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਵੀ ਕੱਲਾ ਕਿਸਾਨ ਨੂੰ ਫਾਇਦਾ ਨਹੀਂ ਹੁੰਦਾ, ਬਹੁਤ ਸਾਰੀ ਲੇਬਰ ਜਿਹੜੀ ਵੇਖੋ ਇੱਧਰ ਮੈਂ ਤੁਹਾਨੂੰ ਦਿਖਾਣਾ ਵਾਂ ਕਿ ਲੇਬਰ ਵੇਖੋ ਕਿੰਨੀ ਹੈ। ਇੰਨੀ ਲੇਬਰ ਜਿਹੜੀ ਏ ਇੱਥੇ ਕਾਮਯਾਬੀ ਦੇ ਨਾਲ ਜਿਹੜਾ ਆ ਰੋਟੀ ਖਾ ਰਹੀ ਏ। ਨਾਲ ਦੀ ਨਾਲ ਜਿਹੜੇ ਆਲੂਆਂ ਦੀਆਂ ਬੋਰੀਆਂ ਜਿਹੜੀਆਂ ਮੈਂ ਤੁਹਾਨੂੰ ਦੱਸਣਾ, ਵੇਖੋ ਪੁੱਟੀ ਦੀਆਂ ਕਿਵੇਂ ਆ। ਆਹ ਦੇਖੋ ਬੋਰੀਆਂ ਹੀ ਬੋਰੀਆਂ ਜਿਹੜੀਆਂ ਆਲੂਆਂ ਦੇ ਨਾਲ ਭਰੀਆਂ ਪਈਆਂ ਨੇ ਲਗਾਤਾਰ। ਤੁਹਾਨੂੰ ਮੈਂ ਦੱਸਾਂ, ਦੇਖੋ ਖੇਤ ਦੇ ਵਿੱਚੋਂ ਕਿੰਨੀ ਬੋਰੀ, ਇੰਨੀ ਤੇ ਝੋਨਾ ਕਣਕ ਨਹੀਂ ਨਿਕਲਦੀ ਹੋਣੀ ਜਿੰਨੀ ਇਹ ਆਲੂਆਂ ਦੀ ਪਟਾਈ ਕਰਕੇ ਖੇਤਾਂ ਦੇ ਵਿੱਚੋਂ ਭਰੀ ਬੈਠੇ ਨੇ। ਕਿਉਂ ਭਾਜੀ, ਠੀਕ ਕਹਿੰਦੇ ਨਾ ਆਪਾਂ?
ਨਹੀਂ ਨਹੀਂ ਜੀ, ਬਿਲਕੁਲ ਤੁਸੀਂ ਠੀਕ ਕਹਿ ਰਹੇ ਜੇ।
ਭਾਜੀ, ਜਿਹੜੀ ਇੱਥੇ ਦੀ ਖੇਤੀਬਾੜੀ ਹੈ, ਜਿਹੜੇ ਆਲੂ ਨੇ ਜਿ- ਜਿਵੇਂ ਕਿ ਲੱਗੇ ਹੋਏ ਨੇ, ਤੇ ਆਲੂਆਂ ਦੇ ਵਾਸਤੇ ਸਪੈਸ਼ਲ ਮਿੱਟੀ ਹੁੰਦੀ ਇੱਧਰ ਦੀ ਕੋਈ?
ਅਹ ਨਹੀਂ ਜੀ, ਮਿੱਟੀ ਵੈਸੇ ਤੇ ਹਰ ਮਿੱਟੀ ਦੇ ਵਿੱਚ ਇਹ ਕਾਮਯਾਬ ਹੋ ਜਾਂਦਾ ਆ, ਪਰ ਜਿਹੜੀ ਰੇਤਲੀ ਮਿੱਟੀ ਆ ਉਹ ਇਹਦੇ ਲਈ ਬਹੁਤ ਢੁਕਵੀਂ ਆ।
ਹੂੰ
ਰੇਤਲੀ ਮਿੱਟੀ ਦੇ ਵਿੱਚ ਜਿਹੜਾ ਆਲੂ ਆ ਉਹਦੀ ਗਰੋਥ ਵਧੀਆ ਹੁੰਦੀ ਆ, ਉਹਦੀ ਚਮਕ ਜਿਹੜੀ ਆ ਉਹ ਬਹੁਤ ਸੋਹਣੀ ਬਣਦੀ ਆ।
ਹੂੰ ਤੇ ਅ, ਕਿੰਨਾ ਕਿੰਨੇ ਕੁ ਖੇਤ ਤੁਹਾਡੇ ਇੱਧਰ ਲਗਭਗ ਜ਼ਿਆਦਾ ਆਲੂ ਹੀ ਆਲੂ ਤੇ ਮਟਰ ਹੀ ਮਟਰ ਆ?
ਲਗਭਗ ਹਰ ਜ਼ਿਮੀਂਦਾਰ ਇੱਥੇ ਇੱਕ ਆਪਣਾ ਝੋਨਾ ਵੱਢਣ ਤੋਂ ਬਾਅਦ ਆਲੂ ਤੇ ਮਟਰ ਦੀ ਖੇਤੀ ਜਿਹੜੀ ਆ ਉਹ ਜ਼ਰੂਰ ਕਰਦਾ ਆ। ਮਤਲਬ ਪੰਜਾਹ ਪਰਸੈਂਟ ਜਿਹੜੀ ਉਹ ਆਪਣੀ ਹੈਗੀ ਆ, ਅੱਜ ਕਹਿ ਲਓ ਕਿ ਜ਼ਮੀਨ, ਉਹਨੂੰ ਮਟਰ ਤੇ ਪੰਜਾਹ ਪਰਸੈਂਟ ਜਿਹੜੀ ਉਹ ਆਲੂ ਦੇ ਵਿੱਚ ਡਿਵਾਈਡ ਕਰ ਲੈਂਦੇ ਆ।
ਕਿਆ ਬਾਤ ਹੈ। ਤੇ ਇੱਧਰ ਵੇਖੋ ਤੁਸੀਂ ਲੇਬਰ ਵੇਖੋ ਕਿੰਨੇ ਲੋਕਾਂ ਨੂੰ ਜਿਹੜਾ ਆ ਇਹ ਜਿਹੜੀ ਇਹ ਲੇਬਰ ਦੇ ਰਹੀ ਏ, ਬੈਨੀਫਿਟ ਦੇ ਰਹੀ ਏ, ਇੰਨੀ ਲੇਬਰ ਦੀ ਰੋਜੀ ਰੋਟੀ, ਇੰਨੇ ਲੋਕਾਂ ਦਾ ਘਰ ਚੱਲਦਾ ਪਿਆ ਆ। ਆਲੂਆਂ ਦੀ ਖੇਤਾਂ ਦੇ ਵਿੱਚ ਝੋਨਾ ਬੀਜਦੇ ਹੋ, ਕਣਕ ਬੀਜਦੇ ਹੋ, ਮਸ਼ੀਨਾਂ ਵੱਢ ਦਿੰਦੀਆਂ ਨੇ, ਲੇਬਰ ਵਿਹਲੀ, ਲੇਬਰ ਨੂੰ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਮਿਲਦਾ, ਲੇਬਰ ਵਿਹਲੀ ਬੈਠੀ ਰਹਿੰਦੀ ਏ। ਇੱਥੇ ਵੇਖੋ ਲੇਬਰ ਕਿੰਨੀ ਜ਼ਿਆਦਾ ਕਾਮਯਾਬ ਆ, ਲੇਬਰ ਕਿੰਨਾ ਜ਼ਿਆਦਾ ਕੰਮ ਕਰਦੀ ਪਈ ਏ ਤੇ ਲੇਬਰ ਕਿੰਨੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਆਪਣੇ ਘਰ ਨੂੰ ਚਲਾਉਣ ਵਾਸਤੇ ਜਿਹੜਾ ਕੰਮ ਕਰਦੀ ਪਈ ਏ। ਲੇਬਰ ਦੇ ਨਾਲ ਵੀ ਜਿਹੜੀ ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨਾ। ਇੱਧਰ ਸਾਡਾ ਭਰਾ ਕਾਫੀ ਜ਼ਿਆਦਾ ਉੱਚਾ ਉੱਚਾ ਬੋਲਦਾ ਪਿਆ। ਭਰਾ, ਕੀ ਹਾਲ ਹੈ? ਇੱਧਰ ਨੂੰ, ਇੱਧਰ ਨੂੰ ਆਈ ਮੇਰਾ ਭਰਾ, ਇੱਧਰ ਨੂੰ।
ਠੇਕੇਦਾਰ ਹੀ ਆ। ਠੇਕੇਦਾਰ ਸਾਹਿਬ, ਇੱਧਰ ਨੂੰ ਆਓ, ਇੱਧਰ ਨੂੰ ਆ ਗਿਆ। ਉਹ ਕੁਝ ਨਹੀਂ ਹੋ ਗਿਆ। ਕਿੰਨੀ ਲੇਬਰ ਆ ਭਾ ਤੁਹਾਡੇ ਨਾਲ?
ਵੀਹ ਬੰਦੇ।
ਵੀਹ ਬੰਦੇ? ਇੱਥੇ ਤਾਂ ਜ਼ਿਆਦਾ ਲੱਗਣ ਡੇ ਆ।
ਨਹੀਂ, ਵੀਹ ਕੀ ਆ।
ਵੀਹ ਕੀ ਆ। ਤੇ ਅ, ਲਗਾਤਾਰ ਜਿਹੜਾ ਆ ਤੁਸੀਂ ਇੱਥੇ ਮਤਲਬ ਆਲੂ ਦੇ ਨਾਲ ਕਰਦੇ ਹੋ, ਜਿਹੜੇ ਲੋਕ ਝੋਨਾ ਬੀਜਦੇ ਆ ਹਨਾ ਤੇ ਕਣਕ ਲਾਉਂਦੇ ਆ, ਉਹਦੇ 'ਚ ਤਾਂ ਮਸ਼ੀਨਾਂ ਨਾਲ ਕਟਾਈ ਹੋ ਜਾਂਦੀ ਹੈ, ਤੇ ਇੱਥੇ ਇੱਥੇ ਕਿਸ ਤਰ੍ਹਾਂ?
ਹਾਂਜੀ ਹਾਂਜੀ, ਉਹਨਾਂ ਇੱਥੇ ਆਪਣੀ ਲੇਬਰ ਕਰਦੀ ਕੰਮ।
ਲੇਬਰ ਮਿਲ ਜਾਂਦੀ ਹੈ ਨਾ?
ਹਾਂਜੀ ਹਾਂਜੀ, ਬਹੁਤ ਵਧੀਆ,
ਵਧੀਆ ਕੰਮ ਮਿਲ ਜਾਂਦਾ। ਮਤਲਬ ਜੇ ਆਲੂ ਜਾਂ ਸਬਜ਼ੀਆਂ ਲਾਈਆਂ ਜਾਣ ਤਾਂ ਲੇਬਰ ਨੂੰ ਵੀ ਕ- ਫਾਇਦਾ ਹੋ ਸਕਦਾ ਹਨਾ।
ਬਹੁਤ ਫਾਇਦਾ ਹੁੰਦਾ ਜੀ, ਬਹੁਤ।
ਤੇ ਜੇ ਮਤਲਬ ਝੋਨੇ ਦੇ ਜੋ ਮਸ਼ੀਨਾਂ ਵੱਢ ਕੇ ਲੇਬਰ ਖਤਮ ਹਨਾ, ਲੇਬਰ ਦਾ ਕੰਮ ਹੋ ਗਿਆ।
ਲੇਬਰ ਖਤਮ।
ਇੱਧਰ ਸਾਡੇ ਨਾਲ ਸਰਦਾਰ ਜੀ ਵੀ, ਉਹਨਾਂ ਨਾਲ। ਭਾਜੀ, ਕਿਵੇਂ ਕਹਿਣਾ ਚਾਹੁੰਦੇ ਹੋ ਵੀ ਜਿਸ ਤਰ੍ਹਾਂ ਵੀ ਸਬਜ਼ੀ ਬੀਜੀ ਜਾ ਰਹੀ ਹੈ ਹਨਾ, ਤੇ ਸਬਜ਼ੀ ਬੀਜ ਰਹੇ ਹੋ ਤੇ ਸਬਜ਼ੀ ਦੇ ਨਾਲ ਜਿਹੜਾ ਆ ਲੇਬਰ ਨੂੰ ਬੜਾ ਫਾਇਦਾ, ਨਹੀਂ ਤੇ ਝੋਨੇ ਨੇ ਤੇ ਮਸ਼ੀਨਾਂ ਨੇ
ਹਾਂਜੀ ਹਾਂਜੀ, ਲੇਬਰ ਦਾ ਕੰਮ ਚੱਲਦਾ। ਹਾਂਜੀ ਹਾਂਜੀ, ਝੋਨਾ ਤੇ ਮਸ਼ੀਨਾਂ ਵੱਢ ਜਾਂਦੀਆਂ ਤੇ ਲੇਬਰ ਵਿਹਲੀ, ਕਣਕ ਵੱਢ ਜਾਂਦੀ ਆ।
ਤੇ ਲੇਬਰ ਵਿਹਲੀ,
ਤੇ ਹੁਣ ਤੇ ਵੀ ਮਸ਼ੀਨਾਂ ਬ- ਆਲੂ ਪੁੱਟਣ ਵਾਲੀਆਂ ਵੀ ਆਉਂਦੀਆਂ ਜਾਂਦੀਆਂ ਤੇ ਚੁੱਕਣ ਵਾਸਤੇ ਨਹੀਂ ਆਉਂਦੀਆਂ, ਲੇਬਰ ਤੇ ਚਾਹੀਦੀ ਇਹਨਾਂ ਨਾਲ।
ਪਰ ਚੁੱਕਣ ਵਾਸਤੇ ਤਾਂ ਨਹੀਂ ਨਾ ਹੁੰਦੀਆਂ, ਲੇਬਰ ਤੇ ਚਾਹੀਦੀ ਹੈ। ਤੇ ਲੇਬਰ ਨੂੰ ਬੈਨੀਫਿਟ ਹੋ ਜਾਂਦਾ।
ਹਾਂਜੀ ਹਾਂਜੀ, ਮਿਲ ਜਾਂਦੀ ਤਿੰਨ ਕੁ ਸੌ ਰੁਪਈਆ ਕਿ ਦਿਹਾੜੀ, ਹੁਣ ਸਾਨੂੰ ਕਿੰਨੇ ਕੁ ਮਿਲਣੀ ਆ?
ਕਿੰਨੀ ਕੁ ਦਿਹਾੜੀ ਮਿਲ ਜਾਂਦੀ ਹੈ? ਆ ਮਤਲਬ ਪੂਰੇ ਦਿਨ ਲਾਉਣਾ ਪੈਂਦਾ।
ਪੂਰਾ ਲਾਉਣਾ ਪੈਂਦਾ।
ਕਿਆ ਬਾਤ ਆ। ਤੇ ਮਤਲਬ ਫੇਰ ਵੀ ਬੈਨੀਫਿਟ ਹੈ ਨਾ ਕਿਤੇ ਨਾ ਕਿਤੇ, ਵਧੀਆ ਹੁੰਦਾ ਜਾਂਦਾ ਆ ਤੇ ਘਰ ਦੀ ਰੋਜੀ ਰੋਟੀ ਚੱਲਦੀ ਜਾਂਦੀ ਹੈ।
ਆਹੋ, ਚਲੋ ਟਾਈਮ ਪਾਸ ਹੁੰਦਾ ਜਾਂਦਾ ਜੀ। ਆਹ ਘਰ ਦਾ ਚੱਲੀ ਜਾਂਦੀ, ਚੱਲੀ ਜਾਂਦੀ।
ਕਿਆ ਬਾਤ ਹੈ। ਤੁਸੀਂ ਦੇਖਦੇ ਪਏ ਹੋ ਵੀ ਕਿੰਨੀ ਜ਼ਿਆਦਾ ਲੇਬਰ ਹੋਈ ਹੈ। ਭਾਜੀ, ਅਹ ਜਤਿੰਦਰ ਭਾਈ ਨਾਲ ਗੱਲ ਕਰ ਬਾਤ ਕਰਦੇ ਪਏ। ਜਤਿੰਦਰ ਭਾਈ, ਜਿਵੇਂ ਕਿ ਕਿੰਨੀ ਲੇਬਰ ਲੱਗੀ ਹੋਈ ਹੈ ਤੇ ਜਿਹੜੇ ਇਲਾਕਿਆਂ ਦੇ ਵਿੱਚ ਸਿਰਫ ਝੋਨਾ ਕਣਕ ਤੋਂ ਉਧਰ ਲੇਬਰ ਬਿਲਕੁਲ ਖਤਮ ਹੋਈ ਪਈ ਹੈ, ਕੀ ਕਹਿਣਾ ਚਾਹੋਗੇ?
ਅਸਲ ਦੇ ਵਿੱਚ ਜਿਹੜਾ ਸਾਡਾ ਏਰੀਆ ਹੈਗਾ, ਇਹ ਸਬਜ਼ੀ ਲਈ ਬਹੁਤ ਹੀ ਮੰਨਿਆ ਪਰਮੰਨਿਆ ਏਰੀਆ ਆ ਤੇ ਸਾਡੇ ਜਿਹੜੀਆਂ ਇੱਥੇ ਸਬਜ਼ੀ ਦਾ ਏਰੀਆ, ਇੱਥੇ ਸਬਜ਼ੀ ਬਹੁਤ ਲੱਗਦੀ ਆ। ਸਾਡੇ ਕੋਲ ਇੱਥੇ ਲੇਬਰ ਦੀ ਜਿਹੜੀ ਕਮੀ ਵੈਸੇ ਤਾਂ ਰਹਿੰਦੀ ਆ ਤੇ ਸਾਨੂੰ ਲਗਭਗ ਬਾਰਡਰ ਏਰੀਏ ਤੋਂ ਜਿਹੜੀ ਆ ਉਹ ਲੇਬਰ ਮੰਗਵਾਉਣੀ ਪੈਂਦੀ ਆ। ਸਾਡੇ ਕੋਲ ਲੇਬਰ ਇੱਥੇ ਪੂਰੀ ਹੁੰਦੀ ਹੀ ਨਹੀਂ ਆ। ਸਾਡੇ ਪਿੰਡ ਜਿਹੜੀ ਆ ਜਾਂ ਲਾਗੇ ਬੰਨੇ ਦੇ ਪਿੰਡਾਂ ਦੇ ਵਿੱਚ ਜਿਹੜੀ ਲੇਬਰ ਆ, ਉਹਦੇ ਕੰਮ ਦੇ ਵਿੱਚ ਕੋਈ ਕਮੀ ਨਹੀਂ ਹੈਗੀ ਇੱਥੇ।
ਹੂੰ, ਨਹੀਂ ਤੇ ਜ਼ਿਆਦਾਤਰ ਲੇਬਰਾਂ ਲੋਕਾਂ ਦੇ ਪਿੰਡਾਂ 'ਚ ਵਿਹਲੀਆਂ ਬੈਠੀਆਂ, ਕੰਮ ਨਹੀਂ ਮਿਲਦਾ ਤੇ ਤੁਹਾਨੂੰ ਲੇਬਰ ਨਹੀਂ ਲੱਭਦੀ।
ਨਹੀਂ, ਸਾਨੂੰ ਇੱਥੇ ਲੇਬਰ ਨਹੀਂ ਲੱਭਦੀ। ਸਾਨੂੰ ਦੂਸਰੇ ਪਿੰਡਾਂ ਤੋਂ ਛੱਡ ਕੇ ਸਾਨੂੰ ਇੱਥੇ ਸੌ ਸੌ ਕਿਲੋਮੀਟਰ ਦੂਰ ਤੋਂ ਵੀ ਲੇਬਰ ਲੈ ਕੇ ਆਉਣਾ ਪੈਂਦਾ ਆ ਤੇ ਉਹਨਾਂ ਨੂੰ ਇੱਥੇ ਮਤਲਬ ਰਿਹਾਇਸ਼ ਵੀ ਦੇਣੀ ਜਿਹੜੀ ਪੈਂਦੀ ਹੈ।
ਕਿਆ ਬਾਤ ਹੈ,
ਸ਼ਾਇਦ ਤੁਹਾਨੂੰ ਮੈਂ ਕੈਮਰੇ ਦੇ ਵਿੱਚ ਦਿਖਾਵਾਂਗਾ, ਉਹ ਦੂਰ ਦੂਰ ਦੁਰਾਡੇ ਤੋਂ ਹੀ ਝੁੱਗੀਆਂ ਬਣੀਆਂ ਦੇਖ ਸਕਦੇ ਜੇ। ਉਹ ਸਾਰੇ ਉਹ ਲੇਬਰ ਦੇ ਆਰਟੀਫਿਸ਼ਲ ਜਿਹੜੇ ਉਹ ਘਰ ਬਣਾਏ ਹੋਏ ਆ ਰਹਿਣ ਦੇ ਲਈ, ਤਾਂ ਕਿ ਇੱਥੇ ਆਲੂ ਮਟਰਾਂ ਦੀ ਜਿਹੜੀ ਆਲੂ ਉਹਨਾਂ ਦੀ ਪਟਾਈ ਤੇ ਮਟਰਾਂ ਦੀ ਤੜਾਈ ਕਰ ਸਕਣ।
ਕਿਆ ਬਾਤ ਹੈ। ਲੇਬਰ ਬਾਹਰੋਂ ਬਾਹਰੋਂ ਜਾਂਦੇ ਜਾਂਦੇ ਤੁਹਾਨੂੰ ਨਾ ਉਹ ਝੁੱਗੀਆਂ ਵੀ ਵਿਖਾਵਾਂਗੇ। ਮੈਂ ਅੱਗੇ ਵੀ ਆਉਂਦਾ ਹੋਇਆ ਆ ਦੇਖਦਾ ਪਿਆ ਸੀ ਵੀ ਉੱਥੇ ਝੁੱਗੀਆਂ ਇੰਨੀਆਂ ਕਿਉਂ ਬਣੀਆਂ ਹੋਈਆਂ। ਮੈਂ ਸੋਚਦਾ ਵੀ ਸ਼ਾਇਦ ਇੱਥੋਂ ਦੇ ਲੋਕ ਗਰੀਬੀ ਤਬਕੇ ਦੇ ਵਿੱਚ ਆ ਜਿਹੜੇ ਲੋਕ, ਉਹਨਾਂ ਨੇ ਝੁੱਗੀਆਂ ਪਾਈਆਂ ਆ, ਪਰ ਜਤਿੰਦਰ ਭਾ ਨੇ ਦੱਸਿਆ ਵੀ ਇਹ ਜਿਹੜੀ ਇਹ ਝੁੱਗੀਆਂ ਇਹ ਲੇਬਰ ਦੀਆਂ ਨੇ, ਜਿਹੜੀਆਂ ਅ, ਦੂਰੋਂ ਚੱਲ ਕੇ ਲੇਬਰ ਕਰਨ ਦੇ ਵਾਸਤੇ ਇੱਥੇ ਆਉਂਦੀਆਂ ਨੇ ਤੇ ਵਾਪਸ ਡੇਲੀ ਜਿਹੜਾ ਆ ਅਪ ਡਾਊਨ ਕਰਨਾ ਉਹਨਾਂ ਵਾਸਤੇ ਮੁਸ਼ਕਲ ਹੋ ਜਾਂਦਾ ਆ। ਤੇ ਆਲੂ ਦੀ ਤੜਾਈ, ਆਲੂ ਦੀ ਪਟਾਈ ਕਿਵੇਂ ਹੁੰਦੀ ਏ, ਉਹ ਵੀ ਤੁਹਾਡੇ ਨਾਲ ਇੱਕ ਨਜ਼ਰ ਆਪਾਂ ਕਰ ਲੈਂਦੇ ਹਾਂ। DPC Punjabi ਤੇ ਲਗਾਤਾਰ ਤੁਸੀਂ ਬਣੇ ਹੋਏ ਹੋ। ਅੱਜ ਦਾ ਦਿਨ ਜਿਹੜਾ ਆ ਅਸੀਂ ਖੇਤੀਬਾੜੀ ਦੇ ਮੂਹਰੇ ਕਰ ਦਿੱਤਾ ਆ ਵੀ ਖੇਤਾਂ ਦੇ ਵਿੱਚ ਹੀ ਪਹੁੰਚੇ ਹੋਏ ਆ। ਆਲੂ ਦੀ ਬਿਜਾਈ ਜਿਹੜੀ ਹੈ ਜਾਂ ਮਟਰਾਂ ਦੀ ਬਿਜਾਈ ਹੈ, ਉਹ ਬਹੁਤ ਜ਼ਿਆਦਾ ਇਸ ਏਰੀਏ ਦੇ ਵਿੱਚ ਹੁੰਦੀ ਹੈ ਤੇ ਸੋਚਿਆ ਕਿ ਤੁਹਾਨੂੰ ਦਿਖਾ ਦਿੱਤਾ ਜਾਵੇ ਵੀ ਆਲੂ ਦੇ ਬੈਨੀਫਿਟਸ ਕੀ ਨੇ। ਇਹਦੇ ਨਾਲ ਨਾਲ ਜਿਹੜੀ ਹੈ ਅਸੀਂ ਜਿਹੜਾ ਆ ਇਹ ਆਲੂ ਬੀਜਣ ਵਾਲੇ ਕਿਸਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਵੀ ਬੈਨੀਫਿਟ ਕੀ ਨੇ, ਨੁਕਸਾਨ ਕੀ ਨੇ, ਆਲੂ ਦੀ ਲੇਬਰ ਕਿੰਨੀ ਕੁ ਚੜ੍ਹਦੀ ਹੈ, ਉਹ ਤੇ ਵੀ ਗੱਲਬਾਤ ਕੀਤੀ ਹੈ। ਵੈਸੇ ਸਾਡੇ ਨਾਲ ਜਤਿੰਦਰ ਭਾ ਵੀ ਮੌਜੂਦ ਹੈ, ਜਤਿੰਦਰ ਭਾ ਦੇ ਨਾਲ ਵੀ ਗੱਲਬਾਤ ਅਸੀਂ ਕਰਦੇ ਰਵਾਂਗੇ ਤੇ ਜਾਣਕਾਰੀ ਲੈਂਦੇ ਰਵਾਂਗੇ ਵੀ ਜਿਹੜਾ ਆ ਉਹ ਕਿਸ ਤਰ੍ਹਾਂ ਚੱਲਦਾ। ਦੇਖੋ ਲੇਬਰ ਜਿਹੜੀ ਹੈ ਕਿਵੇਂ ਜਿਹੜੀ ਹੈ ਆਲੂ ਦੀ ਪਟਾਈ ਕਰਦੀ ਪਈ ਹੈ ਤੇ ਵੀਹ ਬੰਦੇ ਵੀਰ ਨੇ ਕਿਹਾ ਨੇ, ਪਰ ਲੱਗਦੇ ਜ਼ਿਆਦਾ ਆ। ਜਿਸ ਤਰ੍ਹਾਂ ਇੰਨੇ ਬੰਦੇ ਮੇਰੇ ਖਿਆਲ ਨਾਲ ਨਾ ਇੱਕ ਐਮਐਲਏ ਦੇ ਪਿੱਛੇ ਚੱਲ ਜਾਣ ਤੇ ਉਹਦਾ ਹੌਸਲਾ ਵੱਧ ਜਾਂਦਾ ਹੋਣਾ ਵੀ ਮੇਰੇ ਪਿੱਛੇ ਬੰਦੇ ਬੜੇ ਆ ਗਏ ਤੇ ਬੜਾ ਜ਼ਿਆਦਾ ਕਰਾਊਡ ਹੋ ਗਿਆ ਆ। ਤੇ ਤੁਸੀਂ ਦੇਖਦੇ ਪਏ ਹੋ ਵੀ ਕਿਸ ਤਰ੍ਹਾਂ ਭਰਾ ਜਿਹੜੇ ਆ ਲਗਾਤਾਰ ਮਿਹਨਤ ਕਰਦੇ ਪਏ ਆ।
ਮਿਹਨਤ ਕਰਦੇ।
ਮਿਹਨਤ ਦੇ ਅੱਗੇ ਜਿਹੜਾ ਆ ਕਿਸੇ ਦਾ ਜ਼ੋਰ ਨਹੀਂ। ਮਿਹਨਤ ਕਰਕੇ ਜਿਹੜਾ ਬੰਦਾ ਰੋਟੀ ਖਾਂਦਾ ਨਾ, ਉਹ ਕਿਤੋਂ ਨਾ ਕਿਤੋਂ ਆਪਣਾ ਮਿਹਨਤਾਂ ਨਾਲ ਲੈ ਕੇ ਆਪਣੇ ਟੱਬਰ ਨੂੰ ਪਾਲ ਹੀ ਲੈਂਦਾ ਆ। ਤੇ ਦੇਖੋ ਤੁਸੀਂ ਕਿਵੇਂ ਜਿਹੜਾ ਆ ਜਿਹੜੀ ਆਲੂ ਦੀ ਪਟਾਈ ਹੋ ਰਹੀ ਹੈ ਤੇ ਆਲੂ ਜਿਹੜਾ ਲਗਾਤਾਰ ਤੁਸੀਂ ਦੇਖਦੇ ਪਏ ਹੋ ਵੀ ਕੱਢਿਆ ਜਾ ਰਿਹਾ। ਆਲੂ ਜਿਹੜਾ ਨਾਲ ਨਾਲ ਟੋਕਰੀਆਂ ਰੱਖੀਆਂ ਆ ਤੇ ਲਗਾਤਾਰ ਜਿਹੜੇ ਭਰਾ ਨੇ ਉਹ ਲੱਗੇ ਹੋਏ ਨੇ ਆਲੂ ਪੁੱਟਣ ਵਾਸਤੇ। ਲਗਾਤਾਰ ਤੁਸੀਂ ਦੇਖਦੇ ਪਏ ਹੋ ਵੀ ਜਿਹੜਾ ਆ ਵੀਰ ਹੋਣਾ ਨੇ ਆਲੂਆਂ ਦੀਆਂ ਪੁੱਟ-ਪੁੱਟ ਜਿਹੜੀਆਂ ਨੇ ਟੋਕਰੀਆਂ ਭਰਤੀਆਂ। ਸਾਡੇ ਪਹੁੰਚਦਿਆਂ ਪਹੁੰਚਦਿਆਂ ਟੋਕਰੇ ਜਿਹੜੇ ਆ ਭਰਤੇ ਆ ਤੇ ਇੱਧਰ ਨਾਲ ਦੀ ਨਾਲ ਜਿਹੜਾ ਆ ਵੀਰ ਹੋਣਾ ਨੇ ਗੁੱਥੂ ਵੀ ਜਿਹੜਾ ਆ ਉਹ ਭਰਿਆ, ਬੋਰੀ ਜਿਹੜੀ ਭਰਨੀ ਸ਼ੁਰੂ ਕਰ ਦਿੱਤੀ। ਤੇ ਆਲੂ ਉਹ ਦੇਖੋ ਕਿਵੇਂ ਜਿਹੜਾ ਆ ਚੱਲਦਾ ਪਿਆ ਆ, ਬਿਲਕੁਲ ਪਿਓਰ ਆਲੂ ਹੈ। ਇਹ ਜਿਹੜੇ ਆਲੂ ਪੁੱਟੇ ਜਾਣ ਡੇ ਆ ਭਾਜੀ, ਇਹ ਜਦੋਂ ਦੁਕਾਨਾਂ ਤੇ ਮਿਲਦੇ ਆ ਤੇ ਉੱਥੇ ਜਾ ਕੇ ਤੇ ਮਾਂ ਉੱਤੇ ਛਿੱਲੜ ਜਿਹੇ ਹੁੰਦੇ ਆ, ਇਹਦੇ ਤੇ ਹੈ ਨਹੀਂ।
ਇਹ ਉਹਦੇ ਪਿੱਛੇ ਰੀਜ਼ਨ ਇਹ ਹੈ ਕਿ ਇਹ ਜਿਹੜਾ ਆਲੂ ਆ ਇਹ ਕੱਚੀ ਪਟਾਈ ਦਾ ਆ।
ਅੱਛਾ।
ਜਿਹਦੇ ਉੱਪਰ ਤੁਸੀਂ ਛਿਲਕਾ ਦੇਖਦੇ ਜੇ ਉਹ ਪੱਕੀ ਪਟਾਈ ਦਾ ਆਲੂ ਹੁੰਦਾ ਹੈ। ਇਹਦੇ ਉੱਪਰ ਛਿਲਕਾ ਤੁਸੀਂ ਦੇਖ ਸਕਦੇ ਬਹੁਤ ਹੀ ਪਤਲਾ ਹੁੰਦਾ ਆ, ਜਿਹੜਾ ਕਿ ਇਦਾਂ ਹੱਥ ਨਾਲ ਹੀ ਉਤਰ ਜਾਂਦਾ ਆ।
ਹੂੰ ਤੇ ਜ਼ਿਆਦਾਤਰ ਇਸ ਤਰ੍ਹਾਂ ਦੇ ਆਲੂ ਜਿਹੜੇ ਹੁੰਦੇ ਉਹਨਾਂ ਦੇ ਉੱਤੇ ਕਿੰਨੇ ਕਿੰਨੇ ਛਿਲਕੇ ਹੁੰਦੇ ਆ, ਪਰ ਇਹ ਤੇ ਬਿਲਕੁਲ ਗੰਜੇ ਹੀ ਆ।
ਨਹੀਂ, ਇਹ ਕੱਚੀ ਪਟਾਈ ਦਾ ਆਲੂ ਨਾ, ਉਹ ਜਿਹੜਾ ਤੁਸੀਂ ਆਲੂ ਦੀ ਗੱਲ ਕਰਦੇ ਪਏ ਜਿਹਦੇ ਉੱਪਰ ਕਾਫੀ ਮੋਟਾ ਛਿਲਕਾ ਹੁੰਦਾ, ਉਹ ਪੱਕੀ ਪਟਾਈ ਦਾ ਆਲੂ ਹੁੰਦਾ ਆ।
ਹੂੰ ਅੱਛਾ, ਉਹ ਪੱਕੀ ਪਟਾਈ ਤੇ ਕੱਚੀ ਪਟਾਈ।
ਹਾਂ, ਕੱਚੀ ਪਟਾਈ ਜਿਹੜੀ ਆ ਇਹ ਸੱਠ ਦਿਨ ਦਾ ਜਿਹੜਾ ਜਦੋਂ ਆਲੂ ਦੀ ਏਜ ਹੋ ਜਾਂਦੀ ਤਾਂ ਉਹਨੂੰ ਪੁੱਟ ਦਿੱਤਾ ਜਾਂਦਾ। ਜਿਹੜਾ ਪੱਕੀ ਪਟਾਈ ਦਾ ਹੁੰਦਾ ਆ ਉਹ ਨੱਬੇ ਦਿਨ ਦਾ ਕਰਕੇ ਜਿਹੜਾ ਉਹ ਪੁੱਟਿਆ ਜਾਂਦਾ ਆ।
ਤੇ ਇਹਨਾਂ ਦੇ ਵਿੱਚ ਫਿਰ ਕੀਮਤ ਵੀ ਅਲੱਗ-ਅਲੱਗ ਲੱਗਦੀ ਕਿ ਜਾਂ ਨਹੀਂ?
ਨਹੀਂ, ਇਸ ਵੇਲੇ ਜਿਹੜਾ ਕੱਚੀ ਪਟਾਈ ਦਾ ਆਲੂ ਹੈ ਇਹਦੀ ਕੀਮਤ ਜਿਹੜੀ ਆ ਬਹੁਤ ਵਧੀਆ ਮਿਲ ਰਹੀ ਆ। ਇਹ ਕੀਮਤ ਜਿਹੜੀ ਉਹ ਡਿਪੈਂਡ ਹੁੰਦੀ ਆ ਮਾਰਕੀਟ ਤੇ ਕਿ ਮਾਰਕੀਟ ਦਾ ਰੇਟ ਕੀ ਚੱਲ ਰਹੀ ਦਾ। ਜਿੱਦਾਂ ਹੁਣ ਮੰਨ ਲਓ ਇਸ ਵੇਲੇ ਛੇ ਸੱਤ ਸੌ ਰੁਪਇਆ ਕੱਚੀ ਪਟਾਈ ਦਾ ਰੇਟ ਚੱਲ ਰਿਹਾ, ਕਿਸੇ ਵੇਲੇ ਹੁੰਦਾ ਕਿ ਜਿਹੜਾ ਪੱਕੀ ਪਟਾਈ ਦਾ ਆਲੂ ਉਹ ਦੋ ਤਿੰਨ ਸੌ ਨੂੰ ਵੀ ਵਿਕਦਾ ਆ, ਉਹ ਇਹਦੇ ਤੋਂ ਤਿੰਨ ਗੁਣਾ ਥੱਲੇ ਵਿਕ ਜਾਂਦਾ ਆ, ਉਦੋਂ ਡਾਊਨ ਵੀ ਹੋ ਜਾਂਦਾ।
ਹੂੰ ਉਦੋਂ ਡਾਊਨ ਵੀ ਹੋ ਜਾਂਦਾ ਰੇਟ ਫਿਰ।
ਪਰ ਪੱਕੀ ਪਟਾਈ ਦਾ ਇਹ ਹੈ ਕਿ ਉਹ ਜਿਹੜਾ ਆਲੂ ਹੁੰਦਾ ਉਹਦੀ ਸੈਲਫ ਲਾਈਫ ਜ਼ਿਆਦਾ ਹੁੰਦੀ ਆ, ਉਹਨੂੰ ਆਪਾਂ ਲੰਮੇ ਸਮੇਂ ਲਈ ਸਟੋਰ ਕਰ ਸਕਦੇ, ਇਹਨੂੰ ਸਟੋਰ ਨਹੀਂ ਕਰ ਸਕਦੇ ਆਪਾਂ।
ਹੂੰ ਇਹ ਬਸ ਲੱਗਦਾ ਜਾਏ ਤੇ ਲੱਗਦਾ ਜਾਏ।
ਤੇ ਦੂਸਰਾ ਚੱਕਰ ਇਹ ਹੈ ਕਿ ਇਹਦੀ ਜਿਹੜੀ ਆਪਣੀ ਪ੍ਰੋਡਕਸ਼ਨ ਆ ਕੱਚੀ ਪਟਾਈ ਦੀ ਉਹ ਘੱਟ ਹੁੰਦੀ ਹੈ, ਜਿਹੜਾ ਪੱਕੀ ਪਟਾਈ ਦਾ ਆਲੂ ਉਹਦੀ ਪ੍ਰੋਡਕਸ਼ਨ ਜਿਹੜੀ ਆ ਉਹਦਾ ਉਹ ਜ਼ਿਆਦਾ ਹੁੰਦੀ ਹੈ, ਇਹਦੇ ਤੋਂ ਡਬਲ ਹੁੰਦੀ, ਕਿਸੇ ਵੇਲੇ ਤਿੰਨ ਗੁਣਾ ਵੀ ਹੋ ਸਕਦੀ ਹੈ।
ਕਿਆ ਬਾਤ ਆ। ਤੇ ਤੁਸੀਂ ਦੇਖਦੇ ਪਏ ਹੋ, ਦੂਰ ਤੱਕ ਮੈਂ ਦਿਖਾਵਾਂਗਾ ਜ਼ੂਮ ਕਰਨ ਦੀ ਕੋਸ਼ਿਸ਼ ਕਰਾਂਗਾ ਵੀ ਇੱਕ ਪਾਸੇ ਇੱਕ ਖੇਤ ਦੇ ਹੋਰ ਵੀ ਵਿੱਚ ਵੀ ਜਿਹੜੀ ਹੈ ਦੂਰ ਜਿਹੜੀ ਹੈ ਮਟਰਾਂ ਦੀ ਖੇਤੀ ਦੇ ਵਿੱਚ ਵੀ ਜਿਹੜੀ ਹੈ ਉਹ ਜਿਹੜੀ ਹੈ ਮਟਰਾਂ ਦੀ ਤੜਾਈ ਹੋ ਰਹੀ ਹੈ ਤੇ ਉੱਥੇ ਵੀ ਲਗਭਗ ਜਿਹੜੇ ਆ ਚਾਲੀ ਤੋਂ ਪੰਜਾਹ ਬੰਦੇ ਜਿਹੜੇ ਨਜ਼ਰ ਆ ਰਹੇ ਆ ਦੂਰ ਜਿਹੜੇ ਮਟਰ ਦੀ ਹੋ ਰਹੀ ਹੈ। ਇੱਥੇ ਜਿਹੜੇ ਭਰਾ ਲੱਗੇ ਹੋਏ ਨੇ ਉਹ ਲੱਗੇ ਹੋਏ ਨੇ ਆਲੂ ਨੂੰ ਤੇ ਆਲੂ ਲਗਾਤਾਰ ਜਿਹੜਾ ਆ ਪੱਟਿਆ ਜਾ ਰਿਹਾ ਤੇ ਆਲੂਆਂ ਦੀ ਖੇਤੀ ਜਿਹੜੀ ਉਹ ਤੁਹਾਨੂੰ ਦਿਖਾਤੀ। ਖੇਤੀ ਦੇ ਵਿੱਚ ਜਿਹੜੀ ਆਲੂ ਦੀ ਪਟਾਈ ਸਪੈਸ਼ਲੀ ਜਿਹੜੀ ਉਹ ਤੁਹਾਨੂੰ ਦਿਖਾਈ ਜਾ ਰਹੀ ਹੈ। ਰੰਬੇ ਜਿਹੜੇ ਆ ਉਹ ਦੇਖੋ ਤੁਸੀਂ ਕਿੱਡੇ ਕਿੱਡੇ ਤਗੜੇ ਔਜ਼ਾਰ ਜਿਹੜੇ ਫੜੇ ਹੋਏ ਆ, ਪੂਰਾ ਜਿਹੜਾ ਜੜ ਚ ਮਾਰ ਕੇ ਆਲੂ ਨੂੰ ਪੁੱਟਿਆ ਜਾ ਰਿਹਾ। ਇਹਨੂੰ ਕਹਿੰਦੇ ਨੇ ਵੀ ਕੱਚੀ ਪਟਾਈ, ਕੱਚੀ ਪਟਾਈ ਆਲੂ ਦੀ ਹੋ ਰਹੀ ਹੈ ਤੇ ਕਾਫੀ ਵਧੀਆ ਤਰੀਕੇ ਦੇ ਨਾਲ ਲੇਬਰ ਜਿਹੜੀ ਹੈ ਲਗਾਤਾਰ ਤੁਸੀਂ ਦੇਖਦੇ ਪਏ ਹੋ ਵੀ ਸਾਡੇ ਗੱਲ ਕਰਦੇ ਕਰਦੇ ਜਿਹੜਾ ਇਹਨਾਂ ਨੇ ਮਰਲੇ ਤੋਂ ਵੱਧ ਵੱਧ ਥਾਂ ਜਿਹੜਾ ਆ ਉਹ ਸਾਂਟ ਦਿੱਤਾ ਤੇ ਮਿੰਟੋ ਮਿੰਟੀ ਜਿਹੜੀ ਹੈ ਟੋਕਰੀਆਂ ਫਿਲ ਹੁੰਦੀਆਂ ਜਾ ਰਹੀਆਂ ਨੇ। ਭਰਾ ਵੀ ਲੱਗੇ ਹੋਏ ਆ, ਛੋਟੇ ਬੱਚੇ ਵੀ ਨਾਲ ਲੱਗੇ ਹੋਏ ਆ ਤੇ ਕਾਫੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਮਿਹਨਤ ਕਰਦੇ ਹੋਏ ਜਿਹੜਾ ਆ ਵੀਰ ਜਿਹੜੇ ਆ ਆਪਣਾ ਜਿਹੜਾ ਆ ਆਲੂ ਦੀ ਪਟਾਈ ਕਰਦੇ ਪਏ ਨੇ। ਤੇ ਤੁਸੀਂ ਲਗਾਤਾਰ ਦੇਖਦੇ ਪਏ ਵੀ ਕਿੰਨੀ ਲੇਬਰ ਨੂੰ ਜਿਹੜਾ ਆ ਇਹਦੇ ਵਿੱਚ ਬੈਨੀਫਿਟ ਹੋ ਰਿਹਾ ਤੇ ਲੇਬਰ ਵੀ ਜਿਹੜੀ ਹੈ ਉਹ ਦੂਰੋਂ ਦੂਰੋਂ ਆ ਕੇ ਜਿਹੜੀ ਲੱਗੀ ਹੋਈ ਹੈ। ਤੇ ਲਗਾਤਾਰ ਦੋਸਤੋ ਤੁਸੀਂ ਸਾਡੇ ਨਾਲ ਜਿਹੜਾ DPC Punjabi ਦੇ ਉੱਤੇ ਆਲੂਆਂ ਦੀ ਪਟਾਈ ਦੇਖੀ, ਆਲੂਆਂ ਦੀ ਖੇਤੀ ਵੇਖੀ ਤੇ ਆਲੂਆਂ ਦੀ ਖੇਤੀ ਤੁਹਾਨੂੰ ਕਿਵੇਂ ਦੀ ਲੱਗੀ ਹੈ, ਕੀ ਕਹਿਣਾ ਚਾਹੋਗੇ ਇਸ ਖੇਤੀ ਬਾਰੇ? ਤੇ ਆਲੂ ਖਾਂਦੇ ਤੁਸੀਂ ਬਹੁਤ ਜ਼ਿਆਦਾ ਜੇ ਤੇ ਇੱਕ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਭ ਤੋਂ ਆਲੂ ਜ਼ਿਆਦਾ ਕੌਣ ਖਾਂਦਾ ਆ, ਕਿੰਨੇ ਆਲੂ ਤੁਹਾਡੇ ਘਰ ਲੱਗਦੇ ਤੇ ਕਿਹੜੀ ਕਿਹੜੀ ਸਬਜ਼ੀ 'ਚ ਤੁਸੀਂ ਆਲੂ ਖਾਂਦੇ ਹੋ। ਅੱਜ ਆਲੂਆਂ ਦੀ ਖੇਤੀ ਤੁਹਾਨੂੰ ਜਿਹੜੀ ਅਸੀਂ ਵਿਖਾ ਦਿੱਤੀ ਹੈ। ਬਾਏ ਬਾਏ ਟਾਟਾ, ਮਿਲਦੇ ਕਿਸੇ ਅਗਲੀ ਖਬਰ ਦੇ ਨਾਲ।